Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕਿ ਕੈਨੇਡਾ ਵਾਸੀ ਇਸ ਵੇਲੇ ਸੋਚ ਕੀ ਰਹੇ ਆ, ਇਹਨਾਂ ਦੀ ਮੁੱਦੇ ਕਿਹੜੇ ਆ। ਉਹਨਾਂ ਦੇ ਵਿੱਚੋਂ ਪਤਾ ਲੱਗ ਰਿਹਾ ਕਿ ਸਭ ਤੋਂ ਵੱਡਾ ਮੁੱਦਾ ਰਾਸ਼ਟਰਪਤੀ Trump ਨਾਲ, ਅਮਰੀਕਾ ਦੇ ਰਾਸ਼ਟਰਪਤੀ Trump ਨਾਲ ਕੈਨੇਡੀਅਨ ਦੇ ਸੰਬੰਧ ਨੇ। ਦੂਜੀ ਗੱਲਬਾਤ ਕਰਨੀ ਹੈ ਕਿ ਕੈਨੇਡਾ ਦੇ ਪ੍ਰਾਈਵੇਟ ਕਲੀਨਿਕ ਮਰੀਜ਼ਾਂ ਦਾ ਡਾਟਾ ਵੇਚ ਰਹੇ ਆ, ਬਹੁਤ ਵੱਡੀ ਗੜਬੜ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਕੈਨੇਡਾ ਦੀ ਇਲੈਕਟ੍ਰਿਕ ਵਹੀਕਲ ਮਾਰਕੀਟ ਦੇ ਉੱਤੇ ਚਰਚਾ ਹੋ ਰਹੀ ਹੈ ਇਸ ਵੇਲੇ। ਬਹੁਤ ਬੁਰੀ ਤਰ੍ਹਾਂ ਕਈ ਪ੍ਰੋਜੈਕਟ ਫੇਲ ਹੋਏ ਆ ਇੱਥੇ, ਜਿੱਦਾਂ ਹੋਣੇ ਚਾਹੀਦੇ ਸੀ, ਕਾਮਯਾਬ ਹੋਣੇ ਚਾਹੀਦੇ ਸੀ, ਉਹ ਫੇਲ ਹੋ ਗਿਆ। ਮਦਰਸ ਡੇ ਦੇ ਉੱਤੇ ਇੱਕ ਗੱਲਬਾਤ ਹੋਈ ਆ, ਰਿਪੋਰਟ ਸਾਹਮਣੇ ਆਈ ਆ ਕਿ ਸਟਿਲ ਬਰਥ, ਜਾਣੀ ਕਿ ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਆ ਉਹਦੀ ਮੌਤ ਹੋ ਚੁੱਕੀ ਹੁੰਦੀ ਆ ਉਦੋਂ ਬੱਚੇ ਦੀ, ਤੇ ਜਾਂ ਜਿਹੜੇ ਮਿਸਕੈਰੇਜਸ ਨੇ, ਮਤਲਬ ਪ੍ਰੋਪਰ ਬਰਥ ਤੋਂ ਪਹਿਲਾਂ ਹੀ ਗਰਭਪਾਤ ਹੋ ਜਾਂਦਾ, ਬਹੁਤ ਵੱਡੀ ਕੈਨੇਡਾ ਦੇ ਵਿੱਚ ਸਮੱਸਿਆ ਇਸ ਵੇਲੇ ਆ ਰਹੀ ਆ। ਤੇ ਕਿਰਾਏਦਾਰਾਂ ਨੇ ਇੱਕ ਕੇਸ ਕਰਕੇ ਮਾਲਕ ਦੇ ਵਿਰੁੱਧ ਜਿੱਤਿਆ ਤੇ ਉਹਨਾਂ ਨੂੰ ਚਾਲੀ ਹਜ਼ਾਰ ਡਾਲਰ ਮਿਲ ਰਿਹਾ। ਇਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ, ਇਸ ਵੇਲੇ ਕੈਨੇਡੀਅਨਸ ਦਾ ਸੋਚਦੇ ਕੀ ਆ। ਵੋਟਾਂ ਪੈ ਕੇ ਹਟੀਆਂ, ਆਪਾਂ ਜਾਣਦੇ ਮਾਰਕ Carney ਪ੍ਰਧਾਨ ਮੰਤਰੀ ਬਣ ਗਏ ਤੇ ਸਾਰੀ ਸਿਚੁਏਸ਼ਨ ਦੇ ਵਿੱਚ ਇਸ ਵੇਲੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਵੀ ਤੁਸੀਂ ਚਾਹੁੰਦੇ ਕੀ ਹੈ, ਇਸ ਵੇਲੇ ਤੁਹਾਡੀ ਪ੍ਰਾਇਓਰਟੀ ਕੀ ਹੈ, ਤੁਹਾਡਾ ਸਭ ਤੋਂ ਵੱਡੇ ਮੁੱਦੇ ਕੀ ਆ। ਬਹੁਤੇ ਕੈਨੇਡੀਅਨ ਨੇ ਇਹ ਕਿਹਾ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਇਹ ਜਦੋਂ ਹੀ ਪਾਰਲੀਮੈਂਟ ਦੁਬਾਰਾ ਰਿਜ਼ਿਊਮ ਹੁੰਦੀ ਆ, ਸੈਸ਼ਨ ਸ਼ੁਰੂ ਹੁੰਦਾ ਆ, ਜਿਹੜੇ ਅਮਰੀਕਾ ਵਾਲੇ ਮੁੱਦੇ ਦੇ ਉੱਤੇ ਆ, ਇਹ ਪਾਰਟੀਆਂ ਇਕੱਠੀਆਂ ਹੋ ਕੇ ਕੰਮ ਕਰਨ। ਲੋਕ ਇਹ ਚਾਹੁੰਦੇ ਆ ਕਿ Trump ਦੇ ਨਾਲ ਲੜਾਈ ਜਾਂ ਸਮਝੌਤਾ ਜਾਂ ਉਹਨਾਂ ਦੇ ਨਾਲ ਡੀਲ ਕਿੱਦਾਂ ਕਰਨਾ, ਇਹ ਸਾਡੀ ਪ੍ਰਾਇਓਰਟੀ ਆ। ਦੂਜੀ ਗੱਲਬਾਤ ਇਹ ਆ ਕਿ ਇਹ ਪ੍ਰਾਇਓਰਟੀ ਦੇ ਨਾਲ ਸਾਨੂੰ ਇੱਕ ਚੀਜ਼ ਚਾਹੀਦੀ ਆ ਕਿ ਚਾਹੇ ਕੰਜ਼ਰਵੇਟਿਵ ਆ, ਬਲੋਕ ਕੁਇਬੈਕ, ਐਨਡੀਪੀ ਜਾਂ ਲਿਬਰਲ, ਇਹ ਸਾਰੀਆਂ ਪਾਰਟੀਆਂ ਪਾਰਲੀਮੈਂਟ ਦੇ ਵਿੱਚ ਆਪਸੀ ਕਾਟੋ ਕਲੇਸ਼ ਨਾ ਪੈ ਜਾਣ, ਸਗੋਂ ਰਲ ਕੇ ਕੰਮ ਕਰਨ ਤੇ ਜਿਹੜੀਆਂ Trump ਦੀਆਂ ਪਾਲਿਸੀਜ਼ ਆ ਉਹਦਾ ਸਾਹਮਣਾ ਕਰਨ। ਇਹ ਇਹਨਾਂ ਦੀ ਪ੍ਰਾਇਓਰਟੀ ਆ, ਇਹ ਇਹਨਾਂ ਦੀ ਪਹਿਲ ਆ ਕੈਨੇਡਾ ਵਾਸੀਆਂ ਦੀ। ਸਰਵੇ ਦੇ ਵਿੱਚੋਂ ਪਤਾ ਆਇਆ ਲਗਭਗ ਸੌ ਦੇ ਵਿੱਚੋਂ ਪਝੱਤਰ ਲੋਕਾਂ ਨੇ ਇਹ ਕਿਹਾ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਇਹਨਾਂ ਨੂੰ ਪ੍ਰਧਾਨ ਮੰਤਰੀ ਮਾਰਕ Carney ਦੀ ਸਰਕਾਰ ਦੇ ਨਾਲ ਰਲ ਕੇ ਚੱਲਣਾ ਚਾਹੀਦਾ, ਉਹਨਾਂ ਦਾ ਸਾਥ ਦੇਣਾ ਚਾਹੀਦਾ, ਨਾ ਕਿ ਆਲੋਚਨਾ ਕਰਨੀ ਚਾਹੀਦੀ ਆ। ਆਮ ਤੌਰ ਦੇ ਉੱਤੇ ਹੁੰਦਾ ਕੀ ਆ ਕਿ ਪਾਰਟੀਆਂ ਇੱਕ ਦੂਜੇ ਦੀ ਆਲੋਚਨਾ ਕਰਦੀਆਂ, ਖਾਸ ਕਰ ਜਿਹੜੀ ਸੱਤਾ ਧਿਰ ਆ ਉਸ ਪਾਰਟੀ ਦੇ ਵਿਰੋਧ ਦੇ ਵਿੱਚ ਦੂਜੀ ਪਾਰਟੀ ਨੇ ਜਾਣਾ ਹੁੰਦਾ। ਜਿਹੜੇ ਕਹਿ ਲਓ ਕਿ ਬਜ਼ੁਰਗ ਕੈਨੇਡੀਅਨ ਨੇ ਜਾਂ ਕੁਬੈਕ ਵਾਲੇ ਨੇ, ਇਹ ਜ਼ਿਆਦਾ ਯੂਨਿਟੀ ਚਾਹੁੰਦੇ ਆ।
ਕਿਉਂਕਿ ਕੈਨੇਡਾ ਦੇ ਵਿੱਚ ਹੁਣ ਹਰ ਵਰਗ ਦੇ ਲੋਕ ਰਹਿੰਦੇ ਨੇ ਤੇ ਹਰ ਵਰਗ ਦੇ ਵਿੱਚ ਵੱਖਰੀ ਵੱਖਰੀ ਸੋਚ ਆ। ਜਿਹੜੇ ਓਲਡ ਲੋਕ ਨੇ, ਬਜ਼ੁਰਗ ਨੇ, ਜਾਂ ਜਿਹੜੇ ਖਾਸ ਕਰ ਕੁਬੈਕ ਦੇ ਰਹਿਣ ਵਾਲੇ ਨੇ, ਉਹ ਬਹੁਤੇ ਇਸ ਗੱਲ ਦੇ ਫੇਵਰ ਦੇ ਵਿੱਚ ਆ ਕਿ ਯੂਨਾਈਟਿਡ ਪਾਰਲੀਮੈਂਟ ਹੋਣੀ ਚਾਹੀਦੀ ਹੈ, ਕਿ ਸਾਨੂੰ ਇਕੱਠੇ ਹੋ ਕੇ ਇੱਧਰ ਲੜਨਾ ਚਾਹੀਦਾ ਇਹਨਾਂ ਪੋਲੀਟੀਕਲ ਪਾਰਟੀਆਂ ਨੂੰ। ਜਿਹੜੇ ਯੰਗ ਕੈਨੇਡੀਅਨਸ ਨੇ, ਉਹ ਇਸ ਯੂਨਿਟੀ ਦੇ ਉੱਤੇ ਘੱਟ ਫੋਕਸ ਨੇ, ਉਹਨਾਂ ਨੂੰ ਬਹੁਤਾ ਲੈਣਾ ਦੇਣਾ ਇਹਦੇ ਨਾਲ ਹੈ ਨਹੀਂ। ਜਿਹੜੇ ਲੋਕ ਖਾਸ ਕਰ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਦੇ ਵਿਚਕਾਰ ਜਿਨ੍ਹਾਂ ਦੀ ਉਮਰ ਆ, ਉਹ ਬਹੁਤ ਜ਼ਿਆਦਾ ਮਤਲਬ ਕਹਿ ਲਓ ਕਿ ਥੋੜ੍ਹੇ ਜਿਹੇ ਘੱਟ ਸਪੋਰਟਿਵ ਨੇ ਇਸ ਚੀਜ਼ ਦੇ, ਪਰ ਹਾਲਾਂਕਿ ਫੇਵਰ ਉਹ ਕਰਦੇ ਨੇ ਇਸ ਚੀਜ਼ ਦਾ ਵੀ ਇਹਨਾਂ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ, ਪਰ ਬਹੁਤਾ ਜ਼ਿਆਦਾ ਇੱਧਰਲੇ ਪਾਸੇ ਧਿਆਨ ਨਹੀਂ ਦੇ ਰਹੇ। ਟੌਪ ਪ੍ਰਾਇਓਰਿਟੀ ਅਮਰੀਕਾ ਦੇ ਨਾਲ ਰਿਸ਼ਤਾ ਆ। ਵਨ ਥਰਡ ਕੈਨੇਡੀਅਨ ਇਹ ਕਹਿ ਰਹੇ ਨੇ ਕਿ ਸਾਨੂੰ ਅਮਰੀਕਾ ਦੇ ਨਾਲ ਜਿਹੜਾ ਰਿਸ਼ਤਾ ਸਾਡਾ, ਉਹ ਸਾਡੀ ਟੌਪ ਪ੍ਰਾਇਓਰਿਟੀ ਆ, ਸਭ ਤੋਂ ਮਹੱਤਵਪੂਰਨ ਚੀਜ਼ ਸਾਡੇ ਲਈ ਜਾਂ ਜਿਹੜੀ ਨਵੀਂ ਸਰਕਾਰ ਆ ਉਹਦੇ ਲਈ ਇਹੀ ਹੋਣੀ ਚਾਹੀਦੀ ਹੈ। ਜਿਹੜੀ ਅਫੋਰਡੇਬਿਲਟੀ ਆ, ਹੈਲਥ ਕੇਅਰ ਆ, ਇਹ ਮਹੱਤਵਪੂਰਨ ਮੁੱਦਿਆਂ ਦੇ ਵਿੱਚੋਂ ਜਦੋਂ ਅਮਰੀਕਾ ਦੇ ਨਾਲ ਰਿਸ਼ਤੇ ਦੀ ਗੱਲਬਾਤ ਆਉਂਦੀ ਆ, ਉਹਦੇ ਤੋਂ ਬਾਅਦ ਦੂਜੇ ਨੰਬਰ ਦੇ ਉੱਤੇ ਜਿਹੜਾ ਇਸ਼ੂ ਆ ਅਫੋਰਡੇਬਿਲਟੀ ਆ। ਬਸ ਹੋਈ ਪਈ, ਲੋਕਾਂ ਦੀ ਪੈਸਾ ਧੇਲਾ ਖਰਚ ਨਹੀਂ ਹੁੰਦਾ, ਬਹੁਤ ਮਾੜੀ ਹਾਲਤ ਆ। ਇੱਕੀ ਪਰਸੈਂਟ ਨੇ ਕਿਹਾ ਕਿ ਅਫੋਰਡੇਬਿਲਟੀ ਸਾਡਾ ਇਸ਼ੂ ਆ। ਹੈਲਥ ਕੇਅਰ ਅਗਲਾ ਇਸ਼ੂ ਆ ਪੰਦਰਾਂ ਪਰਸੈਂਟ, ਲੋਕਾਂ ਦੀ ਕਿੰਨੀ ਬੁਰੀ ਹਾਲਤ ਆ ਇੱਥੇ ਹੈਲਥ ਕੇਅਰ ਦੇ ਉੱਤੇ। ਸੋ ਇਹ ਸਭ ਤੋਂ ਪਹਿਲਾਂ ਅਮਰੀਕਾ ਦੇ ਨਾਲ ਰਿਸ਼ਤਾ, ਦੂਜੇ ਨੰਬਰ ਦੇ ਉੱਤੇ ਅਫੋਰਡੇਬਿਲਟੀ, ਤੀਜੇ ਨੰਬਰ ਦੇ ਉੱਤੇ ਜਿਹੜੀ ਹੈਲਥ ਕੇਅਰ ਆ ਕੈਨੇਡਾ ਵਾਸੀਆਂ ਦਾ ਇਸ ਵੇਲੇ ਮੁੱਦਾ ਆ। ਔਰ ਇਹਦੇ ਵਿੱਚ ਉਮਰ ਦੇ ਹਿਸਾਬ ਨਾਲ ਪ੍ਰਾਇਓਰਿਟੀਜ਼ ਨੇ। ਜਿਹੜੇ ਓਲਡਰ ਕੈਨੇਡੀਅਨਸ ਨੇ ਜਾਂ ਕੁਬੈਕ ਵਾਲੇ ਨੇ, ਉਹ ਜ਼ਿਆਦਾ ਅਮਰੀਕਨ ਰਿਸ਼ਤੇ ਦੇ ਨਾਲ ਕੇਅਰ ਕਰ ਰਹੇ ਆ। ਜਿਹੜੇ ਯੰਗ ਕੈਨੇਡੀਅਨਸ ਨੇ ਅਠਾਰਾਂ ਤੋਂ ਚੌਂਤੀ ਵਾਲੇ, ਉਹ ਜ਼ਿਆਦਾ ਅਫੋਰਡੇਬਿਲਟੀ ਤੇ ਹਾਊਸਿੰਗ ਦੇ ਉੱਤੇ ਕਰ ਰਹੇ। ਕੁਦਰਤੀ ਤੌਰ ਦੇ ਉੱਤੇ ਉਹਨਾਂ ਨੇ ਹੁਣ ਅੱਗੇ ਘਰ ਲੈਣੇ ਆ ਤੇ ਉਹਨਾਂ ਦੇ ਲਈ ਮਸਲਾ ਵੱਡਾ ਆ। ਜਿਹੜੇ ਪ੍ਰੈਰੀਜ਼ ਨੇ, ਉਹ ਜ਼ਿਆਦਾ ਅਫੋਰਡੇਬਿਲਟੀ ਤੇ ਫੋਕਸ ਕਰ ਰਹੇ ਆ। ਪ੍ਰੈਰੀਜ਼ ਦੇ ਵਿੱਚ ਤੇਤੀ ਪਰਸੈਂਟ ਲੋਕ ਕਹਿੰਦੇ ਵੀ ਅਫੋਰਡੇਬਿਲਟੀ ਸਾਡਾ ਟੌਪ ਇਸ਼ੂ ਆ, ਜਦੋਂ ਕਿ ਪੱਚੀ ਪਰਸੈਂਟ ਕਹਿੰਦੇ ਕਿ ਅਮਰੀਕਾ ਨਾਲ ਰਿਸ਼ਤਾ ਟੌਪ ਇਸ਼ੂ ਆ। ਐਟਲਾਂਟਿਕ ਕੈਨੇਡਾ ਜਿਹੜੇ ਬਰਾਬਰ ਬਰਾਬਰ ਕਹਿ ਲਓ ਵੰਡੇ ਗਏ ਆ। ਐਟਲਾਂਟਿਕ ਕੈਨੇਡਾ ਦੇ ਵਿੱਚ ਅਫੋਰਡੇਬਿਲਟੀ ਤੇ ਯੂ ਐਸ ਰਿਲੇਸ਼ਨਸ ਦਾ ਜਿਹੜਾ ਬਰਾਬਰ ਦੇ ਕੰਸਰਨ ਨੇ ਦੋਵਾਂ ਦੇ ਲਈ। ਜਿਹੜੀ ਹੈਲਥ ਕੇਅਰ ਆ ਸਟਰੋਂਗ, ਇਹ ਜਿਹੜੀ ਸਟਰੋਂਗਲੀ ਕਹਿ ਲਓ ਕਿ ਸੈਕੰਡ ਪ੍ਰਾਇਓਰਿਟੀ ਹੈ ਹਰ ਥਾਂ ਦੇ ਉੱਤੇ। ਜਦੋਂ ਲੋਕਾਂ ਨੂੰ ਦੂਜਾ ਪੁੱਛਿਆ ਜਾਂਦਾ ਕਿ ਠੀਕ ਆ, ਕਿਸੇ ਦੀ ਪਹਿਲਾਂ ਅਫੋਰਡੇਬਿਲਟੀ ਆ, ਕਿਸੇ ਦੀ ਪਹਿਲਾਂ ਯੂ ਐਸ ਰਿਲੇਸ਼ਨ ਆ, ਕਿਤੇ ਬਰਾਬਰ ਆ, ਦੂਜੇ ਨੰਬਰ ਤੇ ਕੀ ਆ? ਦੂਜੇ ਨੰਬਰ ਤੇ ਸਾਰਿਆਂ ਨੇ ਕਿਹਾ ਵੀ ਸਾਨੂੰ ਜਿਹੜੀ ਹੈਲਥ ਕੇਅਰ ਸਿਸਟਮ ਆ, ਇਹ ਸਾਡੇ ਲਈ ਜਿਹੜੀ ਟੌਪ ਪ੍ਰਾਇਓਰਿਟੀ ਆ। ਹੁਣ ਬਹੁਤ ਸਾਰੇ ਹੁਣ ਬਹੁਤ ਸਾਰੇ ਜਿਹੜੇ ਮਹੱਤਵਪੂਰਨ ਇਸ਼ੂਜ਼ ਨੇ, ਬਹੁਤੇ ਕੈਨੇਡੀਅਨ ਜਿਹੜੇ ਹੈਲਥ ਕੇਅਰ ਨੂੰ ਪੱਚੀ ਪਰਸੈਂਟ ਚੂਜ਼ ਕਰ ਰਹੇ ਆ, ਅਫੋਰਡੇਬਿਲਟੀ ਉੱਨੀ ਪਰਸੈਂਟ ਕਰ ਰਹੇ ਆ ਤੇ ਹਾਊਸਿੰਗ ਨੂੰ ਚੌਦਾਂ ਪਰਸੈਂਟ ਚੂਜ਼ ਕਰ ਰਹੇ ਆ। ਇਹ ਵੱਖਰੀਆਂ ਵੱਖਰੀਆਂ ਪ੍ਰਾਇਓਰਿਟੀਜ਼ ਨੇ, ਪਰ ਅਮਰੀਕਾ ਦੇ ਨਾਲ ਰਿਸ਼ਤਾ ਸਾਰਿਆਂ ਦੀ ਪਹਿਲੀ ਜਿਹੜੀ ਉਹ ਕਹਿ ਲਓ ਇਸ਼ੂ ਆ ਜਿਹਦੇ ਬਾਰੇ ਲੋਕ ਚਿੰਤਾ ਕਰ ਰਹੇ ਆ।
ਇੱਕ ਨਵੀਂ ਖਬਰ ਸਾਹਮਣੇ ਆਈ ਹੈ ਕਿ ਜਿਹੜੇ ਪ੍ਰਾਈਵੇਟ ਕਲੀਨਿਕ ਨੇ ਉਹ ਪੇਸ਼ੈਂਟਸ ਦਾ ਡਾਟਾ ਵੇਚ ਰਹੇ ਆ। ਕੁਝ ਪ੍ਰਾਈਵੇਟ ਕਲੀਨਿਕ ਕੈਨੇਡਾ ਦੇ ਵਿੱਚ ਉਹ ਜਾਂ ਤਾਂ ਦੇ ਰਹੇ ਆ ਜਾਂ ਵੇਚ ਰਹੇ ਆ ਜਿਹੜਾ ਪੇਸ਼ੈਂਟ ਦੀ ਹੈਲਥ ਇਨਫੋਰਮੇਸ਼ਨ ਆ, ਉਹਦੀ ਸਿਹਤ ਸੰਬੰਧੀ ਜਾਣਕਾਰੀ ਕੰਪਨੀਆਂ ਨੂੰ ਬਿਨਾਂ ਮਰੀਜ਼ਾਂ ਨੂੰ ਦੱਸੇ। ਹੁਣ ਤੁਹਾਡਾ ਜਾਂ ਸਾਡਾ ਜਿਹੜਾ ਇੱਕ ਡਾਟਾ ਆ, ਸਾਡੀ ਜਿਹੜੀ ਹੈਲਥ ਇਨਫੋਰਮੇਸ਼ਨ ਆ, ਉਹ ਸਾਡੇ ਤੱਕ ਆ, ਉਹ ਕਿਸੇ ਕੋਲ ਨਹੀਂ ਜਾਣੀ ਚਾਹੀਦੀ। ਜੇ ਜਾਣੀ ਚਾਹੀਦੀ ਸਾਨੂੰ ਪਹਿਲਾਂ ਦੱਸਿਆ ਜਾਵੇ ਵੀ ਤੁਹਾਡੀ ਆਹ ਇਨਫੋਰਮੇਸ਼ਨ ਅਸੀਂ ਫਲਾਣੀ ਫਲਾਣੀ ਕੰਪਨੀ ਨੂੰ ਦੇ ਰਹੇ ਹਾਂ, ਪਰ ਇੱਥੇ ਕਿਸੇ ਨੂੰ ਵੀ ਜਿਹੜਾ ਦੱਸਿਆ ਨਹੀਂ ਜਾ ਰਿਹਾ, ਸਗੋਂ ਉਹ ਇਨਫੋਰਮੇਸ਼ਨ ਦੇ ਦਿੱਤੀ ਜਾ ਰਹੀ ਹੈ। ਹੁਣ ਇਹਨੂੰ ਖਰੀਦਦਾ ਕੌਣ ਆ? ਡਾਟਾ ਕਰਨਾ ਕੀ ਆ ਕਿਸੇ ਨੇ? ਡਾਟੇ ਦਾ ਮਤਲਬ ਕੀ ਹੈ? ਜਦੋਂ ਅਸੀਂ ਕਹਿੰਦੇ ਹਾਂ ਕਿ ਡਾਟਾ ਵੇਚਿਆ ਜਾ ਰਿਹਾ, ਡਾਟਾ ਵੇਚਿਆ ਜਾ ਰਿਹਾ, ਤੁਹਾਡੀ ਉਮਰ, ਤੁਹਾਡੀ ਡੇਟ ਆਫ ਬਰਥ, ਤੁਸੀਂ ਮੇਲ ਹੋ, ਫੀਮੇਲ ਹੋ, ਤੁਸੀਂ ਕਿਹੜੀ ਬੈਕਗਰਾਉਂਡ ਤੋਂ ਆਉਂਦੇ ਹੋ, ਏਸ਼ੀਅਨ ਹੋ ਜਾਂ ਤੁਸੀਂ ਕਿਹੜੇ ਹੋ, ਤੁਹਾਡੀ ਸਿਹਤ ਦੀਆਂ ਪ੍ਰੋਬਲਮਸ ਕੀ ਨੇ, ਤੁਸੀਂ ਦਵਾਈਆਂ ਕਿਹੜੀਆਂ ਖਾਂਦੇ ਆ, ਤੁਹਾਨੂੰ ਲਾਈਫ ਸਟਾਈਲ ਕੀ ਹੈ, ਜੋ ਕੁਝ ਅਸੀਂ ਸਾਰਾ ਕੁਝ ਡਾਕਟਰ ਨੂੰ ਦੱਸਦੇ ਹਾਂ, ਉਹ ਸਾਰਾ ਕੁਝ ਚੱਕ ਕੇ ਅਗਾਂਹ ਕੰਪਨੀਆਂ ਨੂੰ ਵੇਚ ਦਿੰਦੇ, ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਨੂੰ। ਹੁਣ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਦੇ ਇਹ ਡਾਟਾ ਕਿਸ ਕੰਮ ਆ? ਉਹ ਕਈ ਮਿਲੀਅਨ ਡਾਲਰ ਦੇ ਵਿੱਚ ਡਾਟਾ ਖਰੀਦਦੀਆਂ। ਜਿਹੜੀਆਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਨੇ ਆਪਣੇ ਬਿਜ਼ਨਸ ਦੇ ਵਧਾਉਣ ਦੇ ਲਈ ਇਹ ਡਾਟਾ ਨੂੰ ਖਰੀਦਦੀਆਂ। ਮਰੀਜ਼ ਨੂੰ ਪੁੱਛਿਆ ਨਹੀਂ ਜਾਂਦਾ ਉਹਦੀ ਸਹਿਮਤੀ ਦੇ ਲਈ ਵੇਚਦੇ ਹੋ, ਕਨਸੈਂਟ ਤਾਂ ਹੋਵੇ ਨਾ। ਬਹੁਤ ਸਾਰੇ ਪੇਸ਼ੈਂਟ ਨੂੰ ਇਨਫੋਰਮ ਹੀ ਨਹੀਂ ਕੀਤਾ ਜਾਂਦਾ ਜਾਂ ਉਹਨਾਂ ਦੀ ਪਰਮਿਸ਼ਨ ਨਹੀਂ ਲਈ ਜਾਂਦੀ ਜਦੋਂ ਕਿ ਉਹਨਾਂ ਦੀ ਜਿਹੜੀ ਪਰਸਨਲ ਹੈਲਥ ਡਾਟਾ ਆ ਉਹ ਇਹਨਾਂ ਦੇ ਨਾਲ ਸ਼ੇਅਰ ਕਰਨਾ ਜਾਂ ਉਹਨਾਂ ਨੇ ਇਹਨੂੰ ਕਹਿ ਲਓ ਵੇਚਣਾ ਆ। ਦੋ ਤਰੀਕੇ ਦੇ ਨਾਲ ਇਹ ਡਾਟਾ ਵੇਚਿਆ ਜਾ ਰਿਹਾ। ਜਾਂ ਤਾਂ ਕਲੀਨਿਕ ਡਾਟਾ ਸਿੱਧਾ ਕਮਰਸ਼ੀਅਲ ਡਾਟਾ ਬ੍ਰੋਕਰ ਨੂੰ ਸੈੱਲ ਕਰਦੇ, ਜਿਹੜੇ ਦਲਾਲ ਆ ਵਿਚਕਾਰ, ਉਹਨਾਂ ਨੂੰ ਵੇਚ ਦਿੰਦੇ ਆ, ਜਿਹੜੇ ਫਿਰ ਇਹਨੂੰ ਅੱਗੇ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਨੂੰ ਵੇਚ ਦਿੰਦੇ ਆ। ਜਾਂ ਕਲੀਨਿਕ ਕਰਦੇ ਆ ਕਿ ਇਹ ਕਲੀਨਿਕ ਕੰਪਨੀਆਂ ਦੇ ਨੇ ਤੇ ਉਹ ਸਿੱਧੇ ਉਸ ਡਾਟੇ ਨੂੰ ਆਪਣੇ ਫਾਇਦੇ ਲਈ ਯੂਜ਼ ਕਰਦੇ। ਮਤਲਬ ਉਹ ਜਿਹੜੀ ਕੰਪਨੀ ਦਵਾਈਆਂ ਵਾਲੀ ਆ, ਕਲੀਨਿਕ ਵੀ ਉਹਦਾ ਹੀ ਆ, ਤੇ ਉਹ ਡਾਟਾ ਸਿੱਧਾ ਆਪ ਹੀ ਲੈ ਲੈਂਦੇ ਤੇ ਆਪਣੇ ਲਈ ਯੂਜ਼ ਕਰੀ ਜਾ ਰਹੇ ਆ। ਹੁਣ ਜਿਹੜੀ ਪਰਸਨਲ ਇਨਫੋਰਮੇਸ਼ਨ ਆ ਉਹ ਹਟਾਈ ਜਾਣੀ ਚਾਹੀਦੀ ਹੁੰਦੀ ਆ। ਜੋ ਬ੍ਰੋਕਰ ਕਲੇਮ ਇਹ ਕਰਦੇ ਆ ਕਿ ਉਹ ਪਰਸਨਲ ਡਿਟੇਲਸ ਜਿਹੜੀਆਂ ਆ ਡਾਟੇ ਦੀ ਐਨਾਲਿਸਿਸ ਤੋਂ ਪਹਿਲਾਂ ਇਹਨੂੰ ਜਿਹੜੇ ਉਹ ਰਿਮੂਵ ਕਰ ਦਿੰਦੇ, ਹਟਾ ਦਿੰਦੇ ਆ, ਪਰ ਜਿਹੜੀ ਪ੍ਰਾਈਵੇਸੀ ਰਿਸਕ ਆ ਉਹ ਹਜੇ ਵੀ ਉਸੇ ਤਰੀਕੇ ਦੇ ਨਾਲ ਰਹਿੰਦਾ। ਮਤਲਬ ਕੀ ਆ ਕਿ ਉਹ ਨਾਮ ਬਦਲ ਦਿੰਦੇ ਆ। ਜਦੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਏਸ਼ੀਅਨ ਆ ਜਾਂ ਇਹ ਜਿਹੜਾ ਬਲੈਕ ਆ, ਉਹ ਤੋਂ ਬਾਅਦ ਉਹਨੇ ਨਾਂ ਤੋਂ ਕੁਛ ਨਹੀਂ ਲੈਣਾ, ਨਾਂ ਤੁਹਾਡਾ ਕੋਈ ਵੀ ਹੋਵੇ, ਕੀ ਫਰਕ ਪੈਂਦਾ ਉਹਦੇ ਨਾਲ, ਬਸ ਉਹਨਾਂ ਨੂੰ ਉਹ ਜਾਣਕਾਰੀ ਮਿਲ ਜਾਂਦੀ। ਪਰ ਫਿਰ ਵੀ ਪ੍ਰਾਈਵੇਸੀ ਰਿਸਕ ਤਾਂ ਰਹਿੰਦਾ ਹੀ ਆ। ਜਿੱਥੇ ਬਾਕੀ ਸਾਰਾ ਡਾਟਾ ਦੇ ਦਿੱਤਾ ਤਾਂ ਉੱਥੇ ਨਾਂ ਪਤਾ ਲੱਗਣ 'ਚ ਕਿੱਡੀ ਕੁ ਗੱਲ ਆ। ਜਿਹੜੀ ਕਈ ਵਾਰੀ ਡਾਕਟਰ ਦੀ ਜਿਹੜੀ ਮਰਜ਼ੀ ਆ ਜਾਂ ਡਾਕਟਰ ਦੀ ਸਹਿਮਤੀ ਆ, ਉਹ ਲੈ ਲਈ ਜਾਂਦੀ ਆ। ਪੁੱਛਣਾ ਤੇ ਮਰੀਜ਼ ਨੂੰ ਚਾਹੀਦਾ ਜਿਹਦੀ ਇਨਫੋਰਮੇਸ਼ਨ ਦਿੱਤੀ ਜਾ ਰਹੀ ਆ, ਪਰ ਇਹ ਕੀ ਕਰਦੇ ਆ, ਪੇਸ਼ੈਂਟ ਨੂੰ ਪੁੱਛਣ ਦੀ ਥਾਂ ਦੇ ਉੱਤੇ ਡਾਕਟਰ ਨੂੰ ਪੁੱਛ ਲੈਂਦੇ ਆ।
ਤੇ ਉਹਨਾਂ ਦੀ ਪਰਮਿਸ਼ਨ ਲੈ ਲੈਂਦੇ ਆ ਪੇਸ਼ੈਂਟ ਦੇ ਰੈਕੋਰਡ ਨੂੰ ਐਕਸੈਸ ਕਰਨ ਦੇ ਲਈ। ਇਹਦਾ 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 ਫਾਇਦਾ ਬਹੁਤ ਆ, ਮੁਨਾਫਾ ਬਹੁਤ ਆ। ਇਹਦੇ ਕੋਲ ਇਹ ਡਾਟਾ ਸ਼ੇਅਰਿੰਗ ਜਿਹੜੀ ਆ, ਕਈ ਸੈਂਕੜੇ ਮਿਲੀਅਨ ਡਾਲਰ ਜਿਹੜਾ ਆ ਉਹ ਪੇਸ਼ੈਂਟ ਦੇ ਰਿਕਾਰਡ ਜਿਹੜਾ ਉਹਨਾਂ ਦੇ ਬਦਲੇ ਦੇ ਵਿੱਚ ਇਹਨਾਂ ਨੂੰ ਮਿਲਦਾ ਆ। ਹੁਣ ਦੂਜਾ ਇਹ ਆ, ਮੈਡੀਕਲ ਪ੍ਰੈਕਟਿਸ ਦੇ ਵਿੱਚ ਰਿਸਕ ਆ। ਐਕਸਪਰਟ ਇਹ ਕਹਿੰਦੇ ਆ ਕਿ ਪ੍ਰੈਕਟਿਸ ਜਿਹੜੀ ਡਰੱਗ ਕੰਪਨੀਆਂ ਨੂੰ ਇੰਨਾ ਜ਼ਿਆਦਾ ਇਨਫਲੂਐਂਸ ਦੇ ਰਹੇ ਆ ਡਾਕਟਰ, ਪੋਸੀਬਲੀ ਇਹਦੇ ਨਾਲ ਹੋਊਗਾ ਕੀ ਕਿ ਨਵੀਂ ਦਵਾਈ ਬਹੁਤ ਜ਼ਿਆਦਾ ਮਹਿੰਗੀ ਹੋ ਜਾਊਗੀ। ਜਿਹੜੀ ਪ੍ਰਾਈਵੇਸੀ ਦਾ ਖਤਰਾ ਆ, ਜਿਹੜਾ ਪੇਸ਼ੈਂਟ ਦਾ ਡਾਟਾ ਸਾਂਝਾ ਕਰਨ ਦੇ ਨਾਲ ਜਿਹੜਾ ਪ੍ਰਾਈਵੇਟ ਇਨਫੋਰਮੇਸ਼ਨ ਆ, ਉਹਨੂੰ ਜਾਂ ਤਾਂ ਗਲਤ ਵਰਤੋਂ ਕੀਤਾ ਜਾ ਸਕਦਾ, ਉਹਨੂੰ ਮਿਸਯੂਜ਼ ਕੀਤਾ ਜਾ ਸਕਦਾ ਜਾਂ ਲੀਕ ਕੀਤਾ ਜਾ ਸਕਦਾ। ਸੋ ਡਾਕਟਰ ਵੀ ਇਹਦੇ ਬਾਰੇ ਕੰਸਰਨਡ ਨੇ। ਜਿਹੜੇ ਕੁਝ ਡਾਕਟਰਸ ਨੇ ਜਿਹਨਾਂ ਨਾਲ ਇੰਟਰਵਿਊ ਕੀਤੀ ਆ ਇਸ ਸਟੱਡੀ ਦੇ ਦੌਰਾਨ, ਉਹ ਵੀ ਇਸ ਗੱਲ ਨੂੰ ਲੈ ਕੇ ਚਿੰਤਤ ਨੇ। ਹੁਣ ਕੰਪਨੀਆਂ ਨੂੰ ਕੀ ਲੋੜ ਆ ਤੁਹਾਡਾ ਨਾਂ, ਡੇਟ ਆਫ ਬਰਥ, ਬਿਮਾਰੀ, ਦਵਾਈ, ਸਾਰਾ ਕੁਝ? ਉਹਨਾਂ ਨੇ ਕੀ ਲੈਣਾ ਇਸ ਗੱਲ ਤੋਂ? ਉਹ ਪੈਸਾ ਬਣਾਉਂਦੇ ਆ। ਪੈਸਾ ਕਿੱਦਾਂ ਬਣਾਉਂਦੇ ਆ? ਤੁਹਾਡੇ ਪਰਸਨਲ ਡਾਟੇ ਨੂੰ ਯੂਜ਼ ਕਰਕੇ ਕਿਹੜਾ ਪ੍ਰੋਡਕਟ ਤੁਸੀਂ ਖਰੀਦਦੇ ਹੋ, ਉਹਨੂੰ ਵੇਚਦੇ ਆ। ਦੂਜੀ ਗੱਲ, ਐਡ ਦਿੰਦੇ ਆ, ਐਡਵਰਟਾਈਜ਼ਮੈਂਟ, ਤੁਹਾਡੀ ਆਦਤ ਬਣਾਉਂਦੇ ਆ। ਤੀਜੀ ਗੱਲਬਾਤ, ਕਸਟਮਰ ਨੂੰ ਬੈਟਰ ਸਮਝਦੇ ਆ, ਕਸਟਮਰ ਚਾਹੁੰਦਾ ਕੀ ਆ, ਦਵਾਈ ਕਿਹੜੀ ਖਾਂਦਾ, ਕੀ ਇਹਨੂੰ ਬਿਮਾਰੀ ਆ, ਉੱਥੋਂ ਫੇਰ ਉਹਨਾਂ ਨੂੰ ਫਾਇਦਾ ਹੁੰਦਾ। ਫਿਰ ਨਵਾਂ ਪ੍ਰੋਡਕਟ ਇੱਥੋਂ ਡਿਵੈਲਪ ਕਰਦੇ ਆ। ਕੰਪਨੀਆਂ ਦਾ ਦੇਖਦੀਆਂ ਕਿ ਜਿਹੜਾ ਟ੍ਰੈਂਡ ਆ ਜਾਂ ਗੈਪ ਆ ਮਾਰਕੀਟ ਦੇ ਵਿੱਚ, ਜਿਹੜਾ ਇਹਨੂੰ ਬੈਟਰ ਡਿਜ਼ਾਈਨ ਕਰਨ ਚ ਨਵੇਂ ਪ੍ਰੋਡਕਟ ਬਣਾ, ਉਹ ਪ੍ਰੋਡਕਟ ਲੈ ਕੇ ਆਉਂਦੇ ਆ। ਜਾਂ ਕਈ ਵਾਰੀ ਕੀ ਹੁੰਦਾ, ਇਹ ਡਾਟਾ ਦੂਜੀਆਂ ਕੰਪਨੀਆਂ ਨੂੰ ਵੇਚ ਦਿੱਤਾ ਜਾਂਦਾ ਤੇ ਕੰਪਨੀ ਆਪ ਨਹੀਂ ਯੂਜ਼ ਕਰਦੀ, ਦੂਜੀ ਕੰਪਨੀ ਨੂੰ ਡਾਟਾ ਵੇਚ ਦਿੰਦੀ ਆ। ਇਹ ਡਾਟਾ ਕੀ ਆ? ਨੌਲੇਜ ਆ। ਡਾਟਾ ਜਿਹੜਾ ਬਿਜ਼ਨਸ ਆ ਨੂੰ, ਜਿਹੜਾ ਬਿਜ਼ਨਸ ਕਰ ਰਿਹਾ ਉਹਨੂੰ ਐਗਜ਼ੈਕਟਲੀ ਦੱਸਦਾ ਕਿ ਲੋਕ ਕਰਦੇ ਕੀ ਆ, ਲੋਕ ਸੋਚਦੇ ਕੀ ਆ, ਲੋਕਾਂ ਦੀ ਲੋੜ ਕੀ ਆ। ਮਤਲਬ ਰੀਅਲ ਟਾਈਮ ਮਾਰਕੀਟ ਸਰਵੇ ਆ ਇਹ। ਡਾਟਾ ਇਕਨੋਮੀ ਦੇ ਵਿੱਚ ਪਾਵਰ ਆ। ਵੱਡੀਆਂ ਕੰਪਨੀਆਂ ਜਿਹੜੀਆਂ ਕੰਜ਼ਿਊਮਰ ਬਾਰੇ ਜ਼ਿਆਦਾ ਚੰਗੀ ਤਰ੍ਹਾਂ ਜਾਣਦੀਆਂ, ਟੈਕਨੋਲੋਜੀ ਬਿਲਡ ਹੁੰਦੀ ਆ ਇਹਦੇ ਨਾਲ, ਜਿਹੜੀ ਆ ਕਾਸਟ ਘਟਦੀ ਆ ਇਹਦੇ ਨਾਲ, ਡਿਸੀਜਨ ਮੇਕਿੰਗ ਦੇ ਵਿੱਚ ਮਦਦ ਹੁੰਦੀ ਆ ਇਹਦੇ ਨਾਲ, ਪ੍ਰੋਫਿਟ ਵੱਧਦਾ। ਸੋ ਇਹ ਕੁਝ ਜਿਹੜੀਆਂ ਗੱਲਾਂ ਨੇ ਜਿਹਦੇ ਕਰਕੇ ਡਾਟਾ ਵੇਚਿਆ ਜਾ ਰਿਹਾ। ਕੈਨੇਡਾ ਦੇ ਵਿੱਚ ਸਾਫ਼ ਤੌਰ ਤੇ ਪਤਾ ਲੱਗਿਆ ਕਿ ਮਰੀਜ਼ਾਂ ਦੀ ਮਰਜ਼ੀ ਤੋਂ ਬਿਨਾਂ ਡਾਟਾ ਕੰਪਨੀਆਂ ਨੂੰ ਵੇਚਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ ਜਿਹੜੀ ਕਰਨੀ ਆ, ਉਹ ਕੈਨੇਡਾ ਦੀ ਈਵੀ ਮਾਰਕੀਟ ਬਾਰੇ। ਇਲੈਕਟ੍ਰਿਕ ਵਹੀਕਲ ਸਟ੍ਰੈਟਜੀ ਜਿਹੜੀ ਆ ਕੈਨੇਡਾ ਦੇ ਵਿੱਚ ਲਗਭਗ ਫੇਲ ਹੋ ਚੁੱਕੀ ਆ। ਸਰਕਾਰ ਦਾ ਜਿਹੜਾ ਪਲਾਨ ਸੀ ਕਿ ਇਲੈਕਟ੍ਰਿਕ ਵਹੀਕਲ, ਯਾਨੀ ਕਿ ਬੈਟਰੀ ਤੇ ਚੱਲਣ ਵਾਲੀਆਂ ਕਾਰਾਂ, ਇਹਨਾਂ ਦੀ ਮੈਨੂਫੈਕਚਰਿੰਗ ਕੈਨੇਡਾ ਵਿੱਚ ਕੀਤੀ ਜਾਵੇ, ਜਿੰਨੇ ਜ਼ੋਰ ਦੇ ਨਾਲ ਇਹਨਾਂ ਨੇ ਕਿਹਾ ਸੀ ਵੀ ਕੈਨੇਡਾ ਦੇ ਵਿੱਚ ਕੀਤੀ ਜਾਣੀ ਹੈ ਤੇ ਇਹਦੇ ਨਾਲ ਫਾਇਦਾ ਹੋਊਗਾ, ਓਨੇ ਜ਼ੋਰ ਦੇ ਨਾਲ ਹੀ ਇਹ ਕੋਲੈਪਸ ਕਰ ਗਈ, ਫੇਲ ਹੋ ਗਿਆ ਸਾਰੇ ਦਾ ਸਾਰਾ ਪ੍ਰੋਗਰਾਮ। ਔਰ ਇਹਦੇ 'ਚ ਕਹਿ ਲਓ ਕਿ ਮਿਲੀਅਨ ਨਹੀਂ, ਕਈ ਬਿਲੀਅਨਸ ਆਫ ਡਾਲਰ ਜਿਹੜਾ ਉਹ ਸਾਰੇ ਦਾ ਸਾਰਾ ਵੇਸਟ ਹੋ ਗਿਆ।
ਨਾਰਥ ਵੋਲਟ ਬੈਂਕਰਪਸੀ ਕਰ ਦਿੱਤੀ ਉਹਨਾਂ ਨੇ ਤੇ ਇਹ ਬਹੁਤ ਵੱਡਾ ਘਾਟਾ ਆ। ਕੈਨੇਡਾ ਤੇ ਕੁਬੈਕ ਨੇ ਕਈ ਬਿਲੀਅਨ ਡਾਲਰ ਇੱਕ Swedish electric vehicle company Northvolt ਦੇ ਵਿੱਚ ਇਨਵੈਸਟ ਕੀਤਾ, ਜਿਹੜੀ ਹੁਣ ਬੈਂਕਰਪਟ ਹੋ ਗਈ, ਦਿਵਾਲੀਆ ਹੋ ਗਈ ਉਹ। ਤੇ ਜਦੋਂ ਦਿਵਾਲੀਆ ਹੋ ਗਈ, ਜਿੰਨਾ ਪੈਸਾ ਲੱਗਿਆ ਸੀ ਸਰਕਾਰਾਂ ਦਾ, ਉਹ ਵੀ ਖੂਹ 'ਚ ਪੈ ਗਿਆ। ਮਤਲਬ ਸਾਰੀ ਦੀ ਸਾਰੀ ਜਿਹੜੀ ਪਬਲਿਕ ਮਨੀ ਆ, ਉਹ ਖਤਮ ਹੋ ਗਈ। ਹੁਣ ਇਹਦੇ ਤੋਂ ਬਾਅਦ ਹੋਇਆ ਕਿ ਜਿਹੜੀਆਂ ਕੈਨੇਡਾ ਦੀਆਂ ਯੂਨੀਅਨਾਂ ਨੇ ਵਰਕਰਾਂ ਦੀਆਂ, ਉਹ ਇਸ ਗੱਲ ਤੋਂ ਦੁਖੀ ਨੇ। ਉਹ ਇਹ ਕਹਿੰਦੇ ਆ ਕਿ ਇੱਥੇ ਬਾਹਰਲੇ ਕਾਮੇ ਰੱਖੇ ਜਾ ਰਹੇ ਆ, ਇਹਨਾਂ ਪ੍ਰੋਜੈਕਟਸ ਦੇ ਲਈ ਬਾਹਰੋਂ ਜਿਹੜੇ ਵਰਕਰ ਆ ਉਹ ਰੱਖੇ ਰੱਖੇ ਜਾ ਰਹੇ ਆ। ਤੇ ਇਹ ਵਾਅਦਾ ਕੈਨੇਡੀਅਨਸ ਦੇ ਨਾਲ ਇਹ ਕੀਤਾ ਸੀ ਕਿ ਕੈਨੇਡਾ ਵਾਸੀਆਂ ਨੂੰ ਨੌਕਰੀਆਂ ਮਿਲਣਗੀਆਂ, ਭਾਵੇਂ ਥੋੜ੍ਹੀਆਂ ਮਿਲਣਗੀਆਂ, ਪਰ ਕੋਈ ਵੀ ਜਿਹੜੀ ਹੈਗੀ ਆ ਮਟੀਰੀਅਲਾਈਜ਼ ਨਹੀਂ ਹੋਈ। ਦੂਜੀਆਂ ਕੰਪਨੀਆਂ ਵੀ ਇਸ ਵੇਲੇ ਥੋੜ੍ਹਾ ਜਿਹਾ ਪਿੱਛੇ ਹਟ ਰਹੀਆਂ ਸਾਰਾ ਮਾਹੌਲ ਚਾਲ ਦੇਖ ਕੇ। ਯੂਮੀਕੋਰ ਇੱਕ ਕੰਪਨੀ ਆ, ਜਿਹੜੀ ਦੂਜੀ ਵੱਡੀ ਕੰਪਨੀ ਆ ਇਸ ਬੈਟਰੀ ਇੰਡਸਟਰੀ ਦੇ ਵਿੱਚ, ਉਹ ਹੁਣ ਇਸ ਗੱਲ ਦੇ ਉੱਤੇ ਜ਼ਿਆਦਾ ਫੋਕਸ ਕਰ ਰਹੇ ਆ ਕਿ ਜਿਹੜੀਆਂ ਫੈਕਟਰੀਆਂ ਉਹਨੂੰ ਜਾਂ ਤਾਂ ਪੋਲੈਂਡ ਚ ਲਾਈਏ ਜਾਂ ਕੋਰੀਆ ਦੇ ਵਿੱਚ ਲਾਈਏ, ਬਜਾਏ ਉਹਨੂੰ ਅੰਟੈਰੀਓ ਦੇ ਵਿੱਚ ਲਾਉਣ ਦੇ, ਜਿੱਦਾਂ ਕਿ ਉਹਨਾਂ ਨੇ ਪਹਿਲਾਂ ਪਲਾਨ ਕੀਤਾ ਸੀ। ਹੁਣ ਜਿਹੜੀਆਂ ਨੌਕਰੀਆਂ ਨੇ ਬਹੁਤੀਆਂ ਉਹ ਰੋਬੋਟਿਕ ਨੇ। ਜਿਹੜੀਆਂ ਆਧੁਨਿਕ ਇਲੈਕਟ੍ਰਿਕ ਵਹੀਕਲ ਫੈਕਟਰੀਜ਼ ਹੈਗੀਆਂ ਨੇ, ਇਹ ਬਹੁਤ ਸਾਰੀਆਂ ਮਤਲਬ ਆਟੋਮੇਸ਼ਨ ਤੇ ਰੋਬੋਟਸ ਯੂਜ਼ ਕਰਦੀਆਂ। ਸੋ ਰੀਅਲ ਜੌਬਸ ਬਹੁਤ ਘੱਟ ਪੈਦਾ ਹੋ ਰਹੀਆਂ ਤੇ ਜਿਹੜੀਆਂ ਕੈਨੇਡੀਅਨ ਦੇ ਲਈ ਅਸਲ ਦੇ ਵਿੱਚ ਕ੍ਰੀਏਟ ਹੋਣੀਆਂ ਸੀ। ਆ ਜਿਹੜੀਆਂ ਬਾਹਰਲੀਆਂ ਕੰਪਨੀਆਂ ਨੇ ਉਹ ਟੈਕਸ ਪੇ ਕਰਨ ਤੋਂ ਅਵੋਇਡ ਕਰਦੀਆਂ, ਜਿਵੇਂ ਫੋਕਸਵੈਗਨ ਆ ਜਾਂ ਜਿਹੜੀ ਸਟੈਲਨਟਿਸ ਆ, ਇਹ ਇਹਨਾਂ ਨੂੰ ਸਬਸਿਡੀਆਂ ਬਹੁਤ ਮਿਲਦੀਆਂ ਤੇ ਸਬਸਿਡੀਆਂ ਤੇ ਨਾਲੇ ਇਹ ਜਿਹੜੇ ਕੈਨੇਡੀਅਨ ਟੈਕਸ ਪੇ ਕਰਨ ਤੋਂ ਵੀ ਇਹ ਐਗਜ਼ੈਂਪਟਡ ਨੇ, ਉਹਨਾਂ ਤੋਂ ਛੋਟ ਆ ਇਹਨਾਂ ਨੂੰ। ਹੁਣ ਜਿਹੜੀਆਂ ਲੋਕਲ ਕੈਨੇਡਾ ਦੀਆਂ ਕੰਪਨੀਆਂ ਨੇ ਉਹ ਪੂਰਾ ਟੈਕਸ ਦੇ ਰਹੀਆਂ ਤੇ ਸਬਸਿਡੀ ਕੋਈ ਨਹੀਂ। ਜਿਹੜੇ ਕੈਨੇਡਾ ਨੇ, ਇਹਨਾਂ ਨੇ ਆਪਣੀ ਜਿਹੜੀ ਇਲੈਕਟ੍ਰਿਕ ਵਹੀਕਲ ਟੈਕਨੋਲੋਜੀ ਆ ਉਹ ਕਹਿ ਲਓ ਦਿੱਤੀ ਆ, ਜਿਹੜੀ ਇਹਨਾਂ ਦੀ ਬਹੁਤ ਸਟਰੋਂਗ ਈਵੀ ਟੈਕਨੋਲੋਜੀ ਸੀ ਡਲਹੌਜ਼ੀ ਯੂਨੀਵਰਸਿਟੀ ਦੀ ਰਿਸਰਚ ਤੋਂ, ਪਰ ਇਹਨਾਂ ਨੇ ਕੈਨੇਡੀਅਨ ਕੰਪਨੀ ਜਿਹੜੀ ਹੈਗੀ ਆ, ਇਹਨਾਂ ਨੇ ਬਾਹਰਲੀਆਂ ਕੰਪਨੀਆਂ ਨੂੰ ਇਹ ਟੈਕਨੋਲੋਜੀ ਲੈਣ ਦਿੱਤੀ। ਫੋਰਨ ਇਨਵੈਸਟਮੈਂਟ ਜਿਹੜੀ ਆ ਉਹਨੇ ਇਨੋਵੇਸ਼ਨ ਨੂੰ ਸਿੱਧੀ ਸੱਟ ਮਾਰੀ ਆ। ਜਿਹੜੀ ਨਵੀਂ ਨੌਲੇਜ ਤੇ ਵੈਲਥ ਕੈਨੇਡਾ ਤੋਂ ਆਉਣੀ ਸੀ, ਜਿਹੜੀਆਂ ਬਾਹਰਲੀਆਂ ਕੰਪਨੀਆਂ ਸੀ ਉਹਨਾਂ ਨੇ ਕੈਨੇਡਾ ਦਾ ਟੈਲੈਂਟ ਲੈ ਲਿਆ, ਟੈਕਨੋਲੋਜੀ ਲੈ ਲਈ, ਟੈਕਸ ਬੈਨੀਫਿਟ ਲੈ ਲਏ ਤੇ ਆਪਣੇ ਦੇਸ਼ ਦੇ ਵਿੱਚ ਲੈ ਗਏ। ਚੀਨ ਦੀ ਜਿਹੜੀ ਸਟ੍ਰੈਟਜੀ ਸੀ, ਚੀਨ ਨੇ ਬਹੁਤ ਸਮਾਰਟਲੀ ਇਸ ਈਵੀ ਇੰਡਸਟਰੀ ਦੇ ਵਿੱਚ, ਜਿਵੇਂ B Y D ਹੈ, ਇਹਦੇ ਵਿੱਚ ਬਹੁਤ ਸਮਾਰਟ ਤਰੀਕੇ ਦੇ ਨਾਲ ਇਨਵੈਸਟ ਕੀਤਾ ਤੇ ਹੁਣ ਉਹ ਬਹੁਤ ਵੱਡੀ ਇਲੈਕਟ੍ਰਿਕ ਵਹੀਕਲ ਮਾਰਕੀਟ ਨੂੰ ਕੰਟਰੋਲ ਕਰ ਰਹੇ ਆ। ਕੈਨੇਡਾ ਨੇ ਲਗਭਗ ਜਿਹੜੇ ਕਈ ਬਿਲੀਅਨ ਡਾਲਰ ਜਿਹੜਾ ਉਹ ਇੱਥੇ ਸਪੈਂਡ ਕੀਤਾ।
ਜਿਹੜੇ ਕੈਨੇਡਾ ਫਸਟ ਸਟ੍ਰੈਟਜੀ ਸੀ, ਉਹ ਚਾਹੀਦੀ ਹੈ ਅਸਲ ਦੇ ਵਿੱਚ, ਕਿ ਸਾਨੂੰ ਕੈਨੇਡੀਅਨ ਓਨਡ ਕੰਪਨੀ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ ਤੇ ਨਾ ਕਿ ਜਿਹੜਾ ਪੈਸਾ ਆ ਉਹ ਬਾਹਰਲੀਆਂ ਕੰਪਨੀਆਂ ਨੂੰ ਦੇਣਾ ਚਾਹੀਦਾ। ਜਿਹੜੀ ਨਾ ਸ਼ੁਰੂ ਦੇ ਵਿੱਚ ਗੱਲ ਕੀਤੀ ਆ, ਨਾਰਥ ਵੋਲਟ ਜਿਹੜੀ ਆ ਉਹ ਬੈਂਕਰਪਟ ਹੋ ਗਈ ਆ। ਇਲੈਕਟ੍ਰਿਕ ਵਹੀਕਲ ਬਣਾਉਣ ਵਾਲੀ ਇਹ ਬੈਟਰੀ ਪਲਾਂਟ ਮਹਿੰਗਾ ਬਹੁਤ ਸੀ। ਨਾਰਥ ਵੋਲਟ ਦੀ ਜਿਹੜੀ ਕੋਸਟ ਆ ਉਹ ਬਹੁਤ ਜ਼ਿਆਦਾ ਉੱਤੇ ਚਲੇ ਗਈ ਤੇ ਇਹਦੇ ਕੋਲੋਂ ਮੈਨੇਜ ਹੀ ਨਹੀਂ ਹੋਈ ਆਪਣੀ ਸਪੈਂਡਿੰਗ। ਦੂਜੀ ਡਿਲੇ ਹੋਣ ਲੱਗ ਪਈ। ਵੱਡੇ ਪ੍ਰੋਜੈਕਟ ਸੀਗੇ ਜਿਹੜੇ ਉਹ ਡਿਲੇ ਚਲੇ ਗਏ, ਕਦੇ ਕੰਸਟਰਕਸ਼ਨ ਨਹੀਂ ਹੋਈ, ਕਦੇ ਪਰਮਿਟ ਨਹੀਂ ਮਿਲਿਆ, ਕਦੇ ਟੈਕਨੋਲੋਜੀ ਦੀਆਂ ਪ੍ਰੋਬਲਮਸ ਆ ਗਈਆਂ। ਉਹਦੇ ਨਾਲ ਹੋਰ ਪੈਸਾ ਜਿਹੜਾ ਚਲੇ ਗਿਆ ਤੇ ਇਨਵੈਸਟਰ ਉਹਦੇ ਤੋਂ ਡਰ ਗਿਆ। ਉਹ ਇਹ ਸਾਰੇ ਕੁਝ ਦੇ ਕਰਕੇ ਕੰਪੀਟੀਸ਼ਨ ਬਹੁਤ ਜ਼ਿਆਦਾ ਤੇਜ਼ ਆ ਇੱਥੇ, ਉਹ ਕੰਪੀਟੀਸ਼ਨ ਦੇ ਕਰਕੇ ਵੀ ਇਹ ਪਿੱਛੇ ਰਹਿ ਗਏ ਤੇ ਅਲਟੀਮੇਟਲੀ ਬੈਂਕਰਪਟ ਹੋ ਗਏ। ਮਤਲਬ ਕੈਨੇਡਾ ਦੀ ਜਿੰਨੀ ਕਿ ਇਹ ਰੌਲਾ ਰੱਪਾ ਪਿਆ ਸੀ ਵੀ ਇੱਥੇ ਈਵੀ ਮਾਰਕੀਟ ਆ ਰਹੀ, ਬਣ ਰਹੀ ਹੈ, ਉਹ ਸਾਰੀ ਦੀ ਸਾਰੀ ਲਗਭਗ ਕਲੈਪਸ ਹੋ ਗਈ। ਅੱਗੇ ਗੱਲਬਾਤ ਮਦਰਸ ਡੇ ਬਾਰੇ। ਸੋ ਮਦਰਸ ਡੇ ਲੰਘ ਕੇ ਗਿਆ, ਸਾਰਿਆਂ ਨੇ ਸੈਲੀਬ੍ਰੇਟ ਕੀਤਾ। ਇਹਦੇ ਤੇ ਕਈ ਲੋਕਾਂ ਨੇ ਬੜੀਆਂ ਵੱਖਰੇ ਵੱਖਰੇ ਵਿਊਜ਼ ਦਿੱਤੇ ਆ। ਇੱਕ ਮੁੱਦਾ ਜਿਹਦੇ ਬਾਰੇ ਬਹੁਤ ਘੱਟ ਗੱਲਬਾਤ ਹੋਈ ਹੈ। ਬਹੁਤ ਸਾਰਿਆਂ ਦੇ ਲਈ ਇਹ ਖੁਸ਼ੀ ਦਾ ਦਿਨ ਹੁੰਦਾ ਜਿਹੜੇ ਮਾਵਾਂ ਦੇ ਨਾਲ ਸੈਲੀਬ੍ਰੇਟ ਕਰਦੇ, ਪਰ ਕਈਆਂ ਦੇ ਲਈ ਇਹ ਦੁੱਖ ਦਾ ਹੀ ਦਿਨ ਵੀ ਹੁੰਦਾ। ਉਹਨਾਂ ਮਾਵਾਂ ਦੇ ਲਈ ਜਿਨ੍ਹਾਂ ਦਾ ਬੱਚਾ ਜਾਂ ਤਾਂ ਇਨਫੈਂਟ ਡੈਥ ਦੇ ਵਿੱਚ ਉਹਦੀ ਮੌਤ ਹੋ ਗਈ, ਮਤਲਬ ਜਨਮ ਵੇਲੇ ਹੀ ਉਹਦੀ ਮੌਤ ਹੋ ਗਈ, ਤੇ ਜਾਂ ਮਿਸਕੈਰੇਜ ਹੋ ਗਿਆ, ਜਾਣੀ ਕਿ ਉਹ ਸਮੇਂ ਤੋਂ ਪਹਿਲਾਂ ਹੀ ਉਹਨਾਂ ਦਾ ਬੱਚਾ ਅਬੋਰਟ ਹੋ ਗਿਆ, ਗਰਭਪਾਤ ਹੋ ਗਿਆ। ਹੁਣ ਉਹਨਾਂ ਦੇ ਲਈ ਮਦਰਸ ਡੇ ਜਿਹੜਾ ਬਿਲਕੁਲ ਵੱਖਰਾ ਆ ਤੇ ਇਹਨਾਂ ਦੇ ਬਾਰੇ ਇੱਕ ਵੱਡੀ ਧਿਰ ਜਿਹੜੀ ਗੱਲਬਾਤ ਕਰ ਰਹੀ ਆ। ਕੈਨੇਡਾ ਦੇ ਵਿੱਚ ਇਹ ਗਿਣਤੀ ਥੋੜ੍ਹੀ ਨਹੀਂ, ਲੱਖ ਦੇ ਵਿੱਚ ਹੈਗੀ ਆ ਕਿ ਲੱਖਾਂ ਹੀ ਜਿਹੜਾ ਜੋੜਾ ਆ ਹਰ ਸਾਲ ਜਿਨ੍ਹਾਂ ਦਾ ਬੱਚਾ ਪ੍ਰੈਗਨੈਂਸੀ ਦੇ ਵਿੱਚ ਜਿਹੜਾ ਜਾਂ ਤਾਂ ਪ੍ਰੈਗਨੈਂਸੀ ਦੇ ਵਿੱਚ ਉਹਦਾ ਮਿਸਕੈਰੇਜ ਹੋ ਜਾਂਦਾ, ਜਿਹੜਾ ਗਰਭ ਡਿੱਗ ਪੈਂਦਾ, ਤੇ ਜਾਂ ਜਿਹੜਾ ਜਨਮ ਲੈਣ ਦੇ ਸਾਰ ਹੀ ਬੱਚੇ ਦੀ ਮੌਤ ਹੋ ਜਾਂਦੀ ਹੈ। ਹੁਣ ਇਹਦੇ 'ਚ ਰੌਲਾ ਇਹ ਆ ਕਿ ਇਹ ਜਿਹੜੀਆਂ ਮਾਵਾਂ ਨੇ ਜਾਂ ਜਿਨ੍ਹਾਂ ਨੇ ਮਾਵਾਂ ਬਣਨਾ ਸੀ, ਜਿਨ੍ਹਾਂ ਨੇ ਸਫਰ ਕੀਤਾ ਇਸ ਮਿਸਕੈਰੇਜਸ ਤੋਂ ਜਾਂ ਸਟਿਲ ਬਰਥ ਤੋਂ, ਆ ਉਹ ਉਹਨਾਂ ਨੂੰ ਹਜੇ ਵੀ ਉਹ ਦਰਦ ਉਸੇ ਤਰ੍ਹਾਂ ਆ ਉਸ ਲਾਸ ਦਾ, ਭਾਵੇਂ ਕਈ ਸਾਲ ਲੰਘ ਗਏ। ਔਰ ਇਹ ਲਾਸ ਸਿਰਫ ਇੰਨਾ ਹੀ ਨਹੀਂ ਕਿ ਇੱਕ ਬੱਚੇ ਦਾ, ਹਾਲਾਂਕਿ ਸਭ ਤੋਂ ਵੱਡਾ ਲਾਸ ਔਲਾਦ ਦਾ ਲਾਸ ਹੀ ਆ, ਪਰ ਇਹਦੇ ਤੋਂ ਵੀ ਕਹਿੰਦੇ ਬਹੁਤ ਵੱਡੀ ਗੱਲ ਆ। ਜਿਹੜੇ ਪੇਰੈਂਟਸ ਨੇ ਉਹਨਾਂ ਦੇ ਸੁਪਨੇ ਟੁੱਟਦੇ ਆ, ਉਹਨਾਂ ਦੇ ਬੱਚੇ ਨਾਲ ਸੰਬੰਧਿਤ ਜਿਹੜੇ ਉਹਨਾਂ ਦੇ ਫਿਊਚਰ ਸੀਗੇ ਉਹ ਟੁੱਟਦੇ ਆ, ਤੇ ਉਹ ਜਿਹੜਾ ਦੁੱਖ ਆ ਉਹ ਹੋਰ ਜ਼ਿਆਦਾ ਡੂੰਘਾ ਚਲਿਆ ਜਾਂਦਾ। ਔਰ ਇਹ ਇਨਵਿਜ਼ੀਬਲ ਆ ਜਿਹੜਾ ਇਹ ਜਿਹੜੀ ਗਰੀਫ ਆ, ਐਕਸਪਰਟ ਇਹ ਦੱਸਦੇ ਆ, ਕਿਉਂਕਿ ਲੋਕ ਇਹਦੇ ਬਾਰੇ ਬਹੁਤੀ ਗੱਲ ਨਹੀਂ ਕਰਦੇ ਪ੍ਰੈਗਨੈਂਸੀ ਲਾਸ ਬਾਰੇ। ਪੇਰੈਂਟਸ ਆਮ ਤੌਰ ਦੇ ਉੱਤੇ ਜਿਹੜੇ ਉਹ ਹੈਗੇ ਨੇ ਉਹ ਜਾਂ ਤਾਂ ਇਨਵਿਜ਼ੀਬਲ ਰਹਿ ਜਾਂਦੇ ਨੇ ਜਾਂ ਅਨਸਪੋਰਟਡ ਰਹਿ ਜਾਂਦੇ ਆ, ਉਹਨਾਂ ਨੂੰ ਕੋਈ support ਹੀ ਨਹੀਂ ਮਿਲਦੀ। ਜਿਹੜੇ support ਆ ਜਾਂ ਸਰਵਿਸਿਜ਼ ਨੇ ਉਹ ਹੈ ਨਹੀਂ।
ਕਿਉਂਕਿ ਪਬਲਿਕ ਅਟੈਂਸ਼ਨ ਨਹੀਂ ਇੱਧਰਲੇ ਪਾਸੇ ਮਿਲਦੀ ਇਸ ਤਰ੍ਹਾਂ ਦੇ ਜਿਹੜੇ ਲਾਸ ਹੁੰਦੇ ਆ, ਤੇ ਫੰਡਿੰਗ ਵੀ ਇਹਨਾਂ ਪ੍ਰੋਗਰਾਮਾਂ ਦੇ ਲਈ ਬਹੁਤ ਹੀ ਜ਼ਿਆਦਾ ਨਹੀਂ ਹੈ, ਤੇ ਜਦੋਂ ਤੁਸੀਂ ਇਹਨੂੰ ਇਗਨੋਰ ਕਰਦੇ ਹੋ ਤੇ ਹਾਲਤ ਹੋਰ ਮਾੜੀ ਹੋ ਜਾਂਦੀ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।